ਇੱਕ ਗੋਲਕ ਚੋਰ ਆ ਬੂਟਾ ਸਿੰਘ, ਨਹੀਂ ਕਹੂੰਗਾ, ਉਹ ਗੋਲਕ ਚੋਰ ਆ। ਉਹ ਬੀਬੀ ਦੇ ਬਾਰੇ ਬਕਵਾਸ ਕਰ ਰਿਹਾ ਕੰਚਨ ਕੁਮਾਰੀ ਦੇ ਵੀ ਉਹਦੇ ਨਾਲ ਬਲਾਤਕਾਰ ਹੋਇਆ। ਇੱਕ ਗੋਲਕ ਚੋਰ ਆ ਬੂਟਾ ਸਿੰਘ, ਨਹੀਂ ਕਹੂੰਗਾ, ਉਹ ਗੋਲਕ ਚੋਰ ਆ। ਉਹ ਬੀਬੀ ਦੇ ਬਾਰੇ ਬਕਵਾਸ ਕਰ ਰਿਹਾ ਕੰਚਨ ਕੁਮਾਰੀ ਦੇ ਵੀ ਉਹਦੇ ਨਾਲ ਬਲਾਤਕਾਰ ਹੋਇਆ, ਲੇਕਿਨ ਹੋਇਆ ਜਾਂ ਨਹੀਂ ਹੋਇਆ ਇਹ ਪ੍ਰਸ਼ਾਸਨ ਦੱਸੂਗਾ। ਇਹ ਕੌਣ ਆ ਬਈ? ਇਹ ਐਸਐਸਪੀ ਮੈਡਮ ਦਾ ਰੀਡਰ ਲੱਗਿਆ ਹੋਇਆ ਜਾਂ ਉਸ ਦਫ਼ਤਰ ਦੇ ਵਿੱਚ ਕਿਤੇ ਸਿਪਾਹੀ ਲੱਗਿਆ ਹੋਇਆ ਜਾਂ ਆਰਤੀ ਲੱਗਿਆ ਪਾਣੀ ਪਿਲਾਉਣ ਵਾਲਾ, ਇਹਨੂੰ ਕੀ ਪਤਾ ਲੱਗਿਆ? ਮੈਂ ਇਹ ਕਹਿਣਾ ਚਾਹੁੰਦਾ ਮੈਡਮ ਐਸਐਸਪੀ ਜੀ, ਇਹਦੇ ਖਿਲਾਫ ਵੀ, ਬਠਿੰਡਾ ਜੀ, ਇਹਦੇ ਖਿਲਾਫ, ਬੂਟਾ ਸਿੰਘ ਦੇ ਖਿਲਾਫ ਵੀ ਪਰਚਾ ਦਰਜ ਕਰੋ, ਕਿਉਂਕਿ ਇਹ ਬਦਮਾਸ਼ੀ ਹਰ ਰੋਜ਼ ਆਏ ਬਾਏ ਦਿਨ ਕਰਦਾ ਰਹਿੰਦਾ ਹੈ। ਇਹ ਗੋਲਕ ਚੋਰ ਬੰਦਾ, ਇਹਦਾ ਸਾਥ ਨਾ ਦਿਓ ਕੋਈ ਬੰਦਾ ਵੀ। ਮੈਂ ਇੱਕ ਹੋਰ ਗੱਲ ਪੁੱਛਣਾ ਚਾਹੁੰਦਾ, ਮੈਡੀਕਲ ਰਿਪੋਰਟ ਡਾਕਟਰਾਂ ਦੀ ਤਸਦੀਕ ਹੋਈ ਆ? ਮੈਂ ਮੀਡੀਆ ਨੂੰ ਵੀ ਕਹੂੰਗਾ ਵੀ ਤੁਸੀਂ ਬਿਨਾਂ ਵਜ੍ਹਾ ਉਸ ਮਰੀ ਹੋਈ ਦੀ ਆਤਮਾ ਰੋਲ ਰਹੇ ਹੋ ਤੁਸੀਂ ਵੀ ਜੀ ਫਲਾਣੇ ਬੰਦੇ ਨੇ ਆਹ ਕਹਿਤਾ ਜੀ ਬਲਾਤਕਾਰ ਹੋਇਆ, ਪਰ ਤਸਦੀਕ ਤਾਂ ਕਰੋ ਮੀਡੀਆ ਜੀ, ਐਸਐਸਪੀ ਮੈਡਮ ਤਸਦੀਕ ਕਰੋ, ਡਾਕਟਰ ਤਸਦੀਕ ਕਰੋ, ਜਿਹੜਾ ਪੋਸਟਮਾਰਟਮ ਕੀ ਰਿਪੋਰਟ ਆਈ ਹੈ। ਐਵੇਂ ਕਿਸੇ ਦੀ ਮਿੱ- ਮਿੱਟੀ ਨਾ ਪੱਟੋ। ਇਸ ਕਰਕੇ ਮੈਂ ਮੀਡੀਆ ਜੀ ਤੁਹਾਡੇ ਮੂਹਰੇ ਹੱਥ ਜੋੜਦਾ, ਜਿਹੜੀ ਸਹੀ ਖਬਰ ਹੋਵੇ ਉਹ ਲਾਇਓ, ਐਵੇਂ ਕਿਸੇ ਮਰੇ ਹੋਈ ਦੀ ਮਿੱਟੀ ਨਾ ਪੱਟੋ। ਹਜੇ ਉਹਦੇ ਘਰੇ ਵਿਚਾਰੇ ਦੇ ਕੀਰਨੇ ਪਏ ਪਏ ਵਿਚਾਰੀ ਦੇ, ਉਹਦੀ ਮਾਂ ਵਿਚਾਰੀ, ਉਹਦੀ ਭੈਣ ਵਿਚਾਰੀ ਉਹਦਾ। ਮੈਂ ਤਾਂ ਇਹ ਕਹੂੰਗਾ ਪ੍ਰਮਾਤਮਾ ਇਹ ਕਮਲ ਕੁਮਾਰ ਕੁਮਾਰੀ ਜਿਹੜੀ ਜਾਂ ਕੰਚਨ ਕੁਮਾਰੀ ਆ ਜਾਂ ਕਮਲ ਕੌਰ ਆ, ਇਸ ਨੂੰ ਪ੍ਰਮਾਤਮਾ ਆਪਣੇ ਚਰਨਾਂ ਨਿਵਾਸ ਬਖਸ਼ੇ, ਕਿਉਂਕਿ ਜਿਹੜੇ ਦਰਿੰਦੇ ਲੋਕ ਨੇ ਇਹ ਤਾਲਿਬਾਨੀ ਹੁਕਮ ਸੁਣਾ ਰਹੇ ਨੇ। ਦਰਿੰਦੇ ਜਿਹੜੇ ਅੰਮ੍ਰਿਤਪਾਲ ਮਹਿਰੋਂ ਵਰਗੇ ਨੇ ਨਾ, ਅੱਜ ਇਹ ਬੜੀਆਂ ਗੱਲਾਂ ਕਰ ਰਹੇ ਨੇ, ਫਿਰ ਇਹ ਕਹਿ ਰਹੇ ਵੀਡੀਓ ਪਾ ਕੇ ਪੰਜ ਸੱਤ ਮੈਂ ਹੋਰ ਕਤਲ ਕਰੂੰਗਾ। ਉਹ ਤੂੰ ਪਹਿਲਾਂ ਮੈਨੂੰ ਦੇਖ ਲਾ ਕੇ ਓਏ, ਤੇਰੀ ਨਾਨੀ ਨਾਲ ਯਾਦ ਕਰਾਤੀ। ਹੁਣ ਤੂੰ ਭੱਜਿਆ ਕਿਉਂ ਹੋਇਆ? ਜੇ ਤੂੰ ਆਪਣੇ ਪਿਓ ਦਾ ਹੈਗਾ, ਪਰ ਮੈਨੂੰ ਤਾਂ ਲੱਗਦਾ ਤੂੰ ਪਿਓ ਦਾ ਹੈਗਾ, ਤੂੰ ਭੱਜਿਆ ਕਿਉਂ ਹੋਇਆ? ਪੇਸ਼ ਹੋ ਆ ਕੇ ਪੁਲਿਸ ਦੇ ਫਿਰ। ਭੱਜਿਆ ਵੀ ਹੋਇਆ ਬੜਾ ਤੁਸੀਂ। ਕਮਲ ਕੁ- ਕੌਰ ਦੇ ਜਾਂ ਜਿਹੜੀ ਕੰਚਨ ਕੁਮਾਰੀ ਆ ਵਿਚਾਰੀ ਕੁੜੀ ਬੜੀ ਮਰੀ ਆ ਵਿਚਾਰੀ, ਧੋਖੇ ਨਾਲ ਮਾਰੀ ਗਈ ਆ, ਉਹਦੇ ਘਰ ਵੀ ਜਾ ਕੇ ਬੈਠ ਕੇ ਆਉਂਗਾ, ਅਫਸੋਸ ਕਰਕੇ ਆਉਂਗਾ ਉਹਦੀ ਮਾਤਾ ਕੋਲੇ। ਧੰਨਵਾਦ।